ਇਹ ਸਾਇਲੈਂਸਰ ਲਾ ਕੇ ਤੇ ਉਹਨਾਂ ਦੇ ਕਾਰਵਾਈ ਹੈ।
ਖੈਰ ਮਾੜਾ ਗੱਲ ਤਾਂ ਕਰੋ ਕਿ ਕੀ ਚੱਕਰ ਹੈ। ਨਹੀਂ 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 ਨਹੀਂ। ਕਿਹੜਾ ਪ੍ਰੋਸੈਸ ਹੈ ਜੀ ਜਿਹੜੇ ਪੰਜਾਬ ਨੇ ਮੁਹਿੰਮ ਜਿਹੜੀ ਚਲਾਈ ਹੋਈ ਹੈ ਜ਼ਿਲ੍ਹਾ ਪੁਲਿਸ ਨੇ?
ਇਹ ਟ੍ਰੈਫਿਕ ਦੇ ਵਿੱਚ ਜਿਹੜੇ ਵੀ ਵਾਇਲੇਸ਼ਨ ਵਗੈਰਾ ਚੱਲਦੀ ਹੈਗੀ ਆ, ਉਹਦੇ ਬਾਰੇ ਪਹਿਲੇ ਬਿਆਨ ਵੀ ਕੀਤਾ ਸੀ ਸਾਰਿਆਂ ਨੂੰ। ਮਿਆਦੀ ਵਾਰੀ ਦੱਸਿਆ ਸੀ ਵੀ ਜਿਹੜੇ ਬੁਲਟ ਪਟਾਕੇ ਵਜਾਉਂਦੇ ਵੀ ਉਹ ਨਾ ਕੀਤਾ ਜਾਣ, ਤੇ ਦੁਕਾਨਾਂ ਵਾਲਿਆਂ ਨੂੰ ਵੀ ਮਨਾ ਕੀਤਾ ਸੀ ਵੀ ਤੁਸੀਂ ਇਹੋ ਜਿਹਾ ਸਲੈਂਸਰ ਨਹੀਂ ਲਗਾਉਣਾ ਹੈਗਾ। ਉਹ ਜਿਹੜੇ ਜਿਹੜੇ ਮੋਟਰਸਾਈਕਲਾਂ ਦਾ ਸੀਗਾ, ਉਹਨਾਂ ਦਾ ਉਹਨਾਂ ਦੇ ਉਹਨਾਂ ਦੇ ਪੇਰੈਂਟਸ ਤੋਂ ਲੁਹਾ ਕੇ ਤੇ ਅਸੀਂ ਇੱਥੇ ਜਮ੍ਹਾਂ ਕੀਤਾ ਸੀ ਸਾਰੇ ਜਿਹੜੇ ਹੈਗੇ ਆ। ਤੋਂ ਸਾਰੇ ਡਿਸਟਰੋਏ ਕਰਾਂਗੇ, ਨਹੀਂ ਤੇ ਫਿਰ ਇਹਨਾਂ ਨੇ ਦੁਬਾਰਾ ਇਹੀ ਚੀਜ਼ ਦੁਬਾਰਾ ਫਿਰ ਆਪਣੇ ਮੋਟਰਸਾਈਕਲ ਲਗਾ ਲੈਂਦੇ ਹੈਗੇ ਆ। ਇਹੀ ਚੀਜ਼ ਦੁਬਾਰਾ ਫਿਰ ਜਿਹੜਾ ਹੈਗਾ ਰੀ ਇਸ਼ੂ ਹੋ ਜਾਂਦੀ ਹੈ। ਸੋ ਇਸ ਵਾਸਤੇ ਇਹਨੂੰ ਡਿਸਟਰੋਏ ਸਾਰਿਆਂ ਨੂੰ ਕਰ ਰਹੇ ਹਾਂ ਜੀ ਅਸੀਂ।
ਸਰ, ਜਿਹੜੇ ਨਾਬਾਲਗ ਬੱਚੇ ਚਲਾਉਂਦੇ ਨੇ ਜੀ ਵਹੀਕਲ, ਉਹਦੇ ਲਈ ਕਾਨੂੰਨ ਜਿਹੜਾ ਹੁਣ ਲਾਗੂ ਕਰਨ ਜਾ ਰਹੀ ਹੈ ਪੁਲਿਸ, ਕੀ ਉਹਦੇ 'ਚ ਸਜ਼ਾ ਹੈ ਜੀ?
ਮੇਨ ਤਾਂ ਦੇਖੋ, ਜੇ ਮੇਨ ਤਾਂ ਸਜ਼ਾ ਉਹਨਾਂ ਨੂੰ ਤਾਂ ਕੀ, ਬੱਚਿਆਂ ਨੂੰ ਤਾਂ ਕੀ, ਉਹਨਾਂ ਦੇ ਪੇਰੈਂਟਸ ਨੂੰ ਜ਼ਿਆਦਾ ਹੈਗੀ ਹੈ, ਤੇ ਨਾਲੇ ਜਿਹੜਾ ਜੁਰਮਾਨਾ ਉਹ ਬਹੁਤ ਜ਼ਿਆਦਾ ਹੈਗਾ। ਤੇ ਇੱਕ ਜਿਹੜਾ ਗਰੀਬ ਪਰਿਵਾਰ ਦਾ ਜਿਹੜਾ ਬੱਚਾ ਹੈ ਕਿਤੇ ਅਨਫੋਰਚੂਨਟਲੀ ਲੈ ਜਾਂਦਾ ਹੈਗਾ, ਤੇ ਉਹਨੂੰ ਜੇ ਜਿਹੜਾ ਹੈਗਾ ਜੁਰਮਾਨਾ ਭੁਗਤਣਾ ਹੀ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਸੋ ਸਾਰਿਆਂ ਨੂੰ ਅਸੀਂ ਇਹੀ ਰਿਕੁਐਸਟ ਹੈ ਕਿ ਉਹ ਮਿਆਦੀ ਵੀ ਚੱਲ ਰਹੀ ਹੈ, ਟੀਵੀ ਚੈਨਲ ਰਾਹੀਂ ਵੀ, ਨਾਲੇ ਤੁਹਾਡੀ ਪ੍ਰੈਸ ਰਾਹੀਂ ਵੀ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ, ਬੱਚਿਆਂ ਨੂੰ ਜਿਹੜੇ ਹੈਗੇ ਆ ਵੀ ਅੰਡਰ ਏਜ ਆਪਣਾ ਜਿਹੜਾ ਵਹੀਕਲ ਉਹ ਨਾ ਦੇਣ। ਤੇ ਅੱਗੇ ਕੱਲ੍ਹ ਨੂੰ ਕਿਤੇ ਐਕਸੀਡੈਂਟ ਵੀ ਹੁੰਦਾ, ਕਈ ਐਕਸੀਡੈਂਟ ਇਹੋ ਜਿਹੇ ਨੇ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਉੱਪਰ ਹੈਗੇ, ਉਹਨਾਂ ਤੋਂ ਗੱਡੀ ਸੰਭਲਦੀ ਨਹੀਂ ਤੇ ਐਕਸੀਡੈਂਟ ਹੋ ਜਾਂਦਾ। ਸੋ ਸਾਰਿਆਂ ਨੂੰ ਇਹੀ ਹੈ ਵੀ ਜੋ ਲਾਅ ਕਹਿੰਦਾ ਉਹਦੇ ਹਿਸਾਬ ਨਾਲ ਜੇ ਚੱਲੀ ਜਾਂਦਾ ਬਹੁਤ ਵਧੀਆ ਹੋਏਗਾ।
ਇਹ ਅੱਜ ਤੁਸੀਂ ਦੇਖ ਰਹੇ ਹੋ ਕਿ ਜਿਹੜੇ